ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਨਜ਼ਦੀਕ ਪਿੰਡ ਪਟੋਆ ਵਿੱਚ ਇੱਕ ਕਰਿਆਨੇ ਦੀ ਦੁਕਾਨ ਨੂੰ ਅੱਗ ਲੱਗ ਗਈ ਔਰ ਅੱਗ ਲੱਗਣ ਨਾਲ ਦੁਕਾਨ 'ਚ ਪਿਆ ਪੂਰਾ ਸਾਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਸ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਸੀ ਅਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਵੱਲੋਂ ਆ ਕੇ ਅੱਗ ਤੇ ਕਾਬੂ ਪਾਇਆ ਗਿਆ। ਉੱਥੇ ਹੀ ਇਸ ਅੱਗ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਲੇਕਿਨ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਗੁਰਦਾਸਪੁਰ ਤੋਂ ਵਿੱਕੀ ਮਲਿਕ ਦੀ ਰਿਪੋਰਟ।
ਅਸੀਂ ਮਤਲਬ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਹਾਂਜੀ, ਫਾਇਰ ਬ੍ਰਿਗੇਡ ਵਾਲੀਆਂ ਦੋ ਗੱਡੀਆਂ ਆਈਆਂ ਸੀ।
ਹਾਂਜੀ।
ਤੇ ਹਾਂਜੀ, ਉਹ ਬੁਝਾ ਕੇ ਗਏ ਆ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਫਾਇਰ ਬ੍ਰਿਗੇਡ ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੀ ਮਦਦ ਕੀਤੀ ਜਾਏ ਤੇ ਮੇਰਾ ਮੁੜ ਕੇ ਜਿਹੜਾ ਕਾਰੋਬਾਰ ਆ ਉੱਦਾਂ ਹੀ ਸਟੈਂਡ ਕੀਤਾ ਜਾਏ। ਮੇਰੀ ਮਦਦ ਜਿੰਨੀ ਹੁੰਦੀ ਆ ਉਨੀ ਮਦਦ ਮੇਰੀ ਕੀਤੀ ਜਾਏ। ਉਹ ਮੇਰਾ ਤੇ ਇਹੋ ਜਿਹੇ ਤੁਹਾਨੂੰ ਸਮਝ ਲਾ ਕਿ ਮੈਂ ਸੁਆਹ ਹਾਲਾਤ ਚੌਂਕ ਦੀਨਾਨਗਰ ਬਲਾਕ।
ਇਹ ਠੀਕ ਹੈ।